ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra.
ਤੇ ਇੱਧਰ ਆ ਗਏ ਆ ਹੁਣ ਆਪਾਂ ਕਿਚਨ ਦੇ ਵਿੱਚ।
ਹੋਰ ਤੇ ਸਮਾਨ ਸਮੂਨ ਸਾਰਾ ਕਰ ਲਿਆ ਹੈ, ਕੜੀ ਬਣਾਈਏ।
ਹੋਰ ਕੀ।
ਨਾਲੇ ਕੱਢਦੇ ਆ ਪਕੌੜੇ ਵੀ, ਬਾਰ-ਬਾਰ ਉਹੀ ਚੀਜ਼ ਤੁਹਾਨੂੰ ਦਿਖਾਈਏ।
ਦਾਦੀ ਨੂੰ ਪਾਣੀ ਪਿਆ ਕੇ ਦਾਦੀ ਖੁਸ਼ ਹੋ ਗਏ।
ਉਹ ਕੰਮ ਕਰਨ ਤੋਂ ਬਾਅਦ ਚਾਹ ਤਾਂ ਪੀਣੀ ਪੀਣੀ ਆ। ਮੈਂ ਉਹੀ ਗੱਲ ਕਰਦਾ, ਇਹ ਪਕੌੜਿਆਂ ਦਾ ਪਤਾ ਨਹੀਂ ਕੀ ਚੱਕਰ ਆ।
ਪਹਿਲਾਂ ਪਾਇਆ ਜੀਰਾ, ਪਾਏ ਮਟਰ।
ਆਲੂ।
ਉਹਨੂੰ ਤਾਂ ਸਬਰ ਨਹੀਂ ਹੋ ਰਿਹਾ ਹੈਗਾ।
ਮਤਲਬ ਤੂੰ ਵੀ ਮੱਕੀ ਦੀ ਖਾਣੀ ਆ? ਹਾਂ।
ਇੰਨੇ ਸੋਹਣੇ ਬਣਦੇ, ਬੋਲਦੇ ਮੈਨੂੰ 5 ਕਿਲੋ ਇਦਾਂ ਦੇ ਚਾਵਲ ਚਾਹੀਦੇ। ਚਾਹ ਪਾਣੀ ਪੀ ਲਿਆ ਤੇ ਇੱਧਰ ਆਏ ਹੋਏ ਆ ਨਿਆਣੇ। ਲਓ ਜੀ, ਹਰਮਨ ਫੇਰ ਆ ਗਿਆ, ਤੂੰ ਫੇਰ ਆ ਗਿਆ। ਇਹ ਹੈਗਾ ਇਹਦਾ ਛੋਟਾ ਬ੍ਰਦਰ। ਹਾਂਜੀ, ਲਓ ਜੀ, ਆ ਮੁੰਡਾ ਸਾਡਾ ਐਟਮ ਹੀ ਆ। ਮੈਂ ਕਿਹਾ ਪਾਪਾ ਆ ਗਏ, ਪਾਪਾ ਬਾਥਰੂਮ ਵੜ ਗਏ।
ਕੋਈ ਫਾਇਦਾ ਹੈ ਤੇਰੇ 10K ਹੋਣ ਦਾ? ਪਹਿਲਾਂ ਇਹ ਦੱਸਦਾ ਜਵਾਬ ਦੇ। ਕੇਕ ਦੁਬਾਰਾ ਥੋੜ੍ਹਾ ਕੱਟਣਾ ਆਪਾਂ। ਤੂੰ ਆਪਣਾ ਮੂੰਹ ਬੰਦ ਰੱਖ, ਜਿੱਥੇ ਬੈਠੀ ਉੱਥੇ ਬੈਠੀ ਰਹਿ। 10K ਹੋਣ ਜੇ complete. ਇਹ ਵਲੌਗ ਕੱਲ ਪੈਣਾ। ਕੁੜੀ ਦੇ 10K ਹੋ ਗਏ। ਕੇਕ ਲੈ ਕੇ ਆਏ ਅਸੀਂ 10K ਦਾ।
ਹੈਪੀ 10K।
ਕੁੜੀ ਨੂੰ ਖਵਾਉਣ ਲੱਗੇ ਕੇਕ। ਚੱਲ ਬਈ, 50K ਦਾ ਵੀ ਕੇਕ ਕੱਟੀਏ। ਹਾਂਜੀ, ਤੁਸੀਂ ਕਰੋ ਜੀ ਵਲੌਗ the and.
ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਨਵੇਂ
ਨਵੇਂ ਵਲੌਗ। ਲਓ ਜੀ, ਆਪਾਂ ਫੇਰ ਆ ਗਏ ਹਾਂ ਜੀ ਇੱਕ ਵਾਰੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ, ਨਵਾਂ ਬਲੌਗ ਲੈ ਕੇ ਨਾਸ਼ਤੇ ਦੇ ਨਾਲ। ਹਾਂਜੀ, ਕਰੋ ਜੀ ਸ਼ੁਰੂਆਤ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ।
ਨਾਸ਼ਤੇ ਤੋਂ।
ਕਿਉਂਕਿ ਕੰਮ ਹੀ ਨਾਸ਼ਤੇ ਦਾ ਹੁੰਦਾ ਸਵੇਰੇ ਸਵੇਰੇ।
ਹੋਰ ਆਲੂਆਂ ਦੀ ਸਬਜ਼ੀ, ਸੁੱਕੇ ਆਲੂ, ਸੁੱਕੇ ਆਲੂ, ਦਾਲ 'ਚ ਦਹੀਂ ਪਾ ਕੇ, ਤੇ ਅਸੀਂ ਦਾਲ ਦੂਜੀ ਜਿਹੜੀ ਉਹ ਪਲਕ ਵਾਸਤੇ ਲਿਆਂਦੀ ਸੀ, ਉਹ ਨਾ ਇਹ। ਹਾਂ, ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ। ਮਿਲਦੇ ਆ ਜੀ ਹੁਣ ਤੁਹਾਨੂੰ ਨਾਸ਼ਤਾ ਕਰਕੇ ਮਾਰਨਿੰਗ ਦਾ।
ਜੀ, ਇੱਧਰ ਟਾਈਮ ਦੇਖ ਸਕਦੇ ਆ, 1:30 ਵੱਜ ਗਿਆ ਆ ਤੇ ਇੱਧਰ ਆ ਗਏ ਆ ਹੁਣ ਆਪਾਂ ਕਿਚਨ ਦੇ ਵਿੱਚ।
ਹੋਰ ਕੀ, ਆਪਾਂ ਹੁਣ ਕੜੀ ਬਣਾ ਲਈਏ।
ਤੇ ਆਪਾਂ ਬਣਾ ਰਹੇ ਹਾਂ ਅੱਜ ਕੜੀ।
ਬੇਸਣ ਘੋਲ ਲਿਆ।
ਲਓ ਜੀ, ਠੀਕ ਆ। ਬੇਸਣ।
ਇੱਧਰ ਸਮਾਨ ਸਮੂਨ ਸਾਰਾ ਕਰ ਲਿਆ ਹੈ, ਕੜੀ ਬਣਾਈਏ। ਪਲਕ ਦੀ ਡਿਮਾਂਡ ਵਾ, ਕੱਲ ਕਹਿੰਦੀ ਸੀ, ਕਹਿੰਦੀ ਮੇਰਾ ਬੜਾ ਦਿਲ ਕਰਦਾ ਸੀ ਕੜੀ ਖਾਣ ਨੂੰ। ਮੈਂ ਕਿਹਾ ਵੀ ਤੂੰ ਦੱਸ ਦੇਣਾ ਸੀ ਮੈਨੂੰ।
ਕਹਿੰਦੀ ਮੰਮਾ ਕੱਲ ਪਤਾ ਨਾ ਕੀ ਬਣਾਉਣਾ ਆ?
ਕੱਲ ਦਾ ਕੀ ਆਇਆ ਮੈਨੂੰ।
ਕੱਲ ਦਾ।
ਕੜੀ ਚੌਲ ਖਾਣੇ ਆ। ਚੌਲ ਵੀ ਉਦਾਂ ਦੇ ਖਾਣੇ ਆ ਜਿਹਦੇ ਵਿੱਚ ਕੋਈ ਕੋਈ ਮਟਰਾਂ ਦਾ ਦਾਣਾ ਹੋਵੇ।
ਉਹਦੀਆਂ ਅਲੱਗ ਹੀ ਫਰਮਾਇਸ਼ਾਂ।
ਖਾਣੀ ਆ ਇਹਨਾਂ ਤੋਂ।
ਇੱਧਰ ਪਈਆਂ ਆ ਮਿਰਚਾਂ। ਮਿਰਚਾਂ ਕਰ ਲਈਆਂ ਰਹਿਣ ਵਾਸਤੇ?
ਹੈਂ?
ਮਿਰਚਾਂ ਕਰ
ਮਿਰਚਾਂ ਕਰ ਲਈਆਂ ਮੈਂ, ਉਦਾਂ ਸੁੱਟ ਲਈਆਂ ਵਿੱਚ ਸਬਜ਼ੀਆਂ। ਆਹ ਅਦਰਕ, ਆਹ ਲਸਣ ਵੀ ਰੱਖ ਲਓ ਅੰਦਰ।
ਠੀਕ ਆ, ਅਦਰਕ ਬਸ ਕਰ ਲਿਆ।
ਆ ਨਾ ਉਦਾਂ ਹੀ ਆਲੂ ਪਏ ਸੀਗੇ।
ਠੀਕ।
ਅਦਰਕ ਕਰਨਾ ਆ, ਕਰਦੀ ਆ।
ਤੇ ਆਲੂ ਪਏ ਇੱਧਰ।
ਤੇ ਹੋਰ ਥੋੜੇ ਜਿਹੇ ਪਾ ਲੈਣੇ ਪਕੌੜਿਆਂ ਦੇ, ਥੋੜੇ ਜਿਹੇ ਵਿੱਚ ਪਾ ਲੈਣੇ ਕੜੀ ਦੇ।
ਠੀਕ ਹੈ।
ਅੱਜ ਮੈਂ ਕੜੀ ਥੋੜੀ ਜਿਹੀ ਬਣਾਉਣੀ ਆ, ਕੜੀ ਖਤਮ ਹੀ ਨਹੀਂ ਹੁੰਦੀ ਹੈਗੀ। ਮੈਂ ਸਿਰਫ 2 ਚਮਚ ਇੱਕ ਬੇਸਣ ਦੇ ਪਾਏ ਆ।
ਠੀਕ ਆ।
ਜਿਹੜੇ ਦੂਜੇ ਇੱਕ ਤਾਂ ਹੁੰਦਾ ਹੈ ਛੋਟਾ ਟੀਸਪੂਨ, ਉਹ ਨਹੀਂ। ਦੂਜਾ ਵੱਡਾ ਚਮਚ, ਥੋੜਾ ਜਿਹਾ ਵੱਡਾ ਹੁੰਦਾ ਕੜਛੀ ਤੋਂ ਛੋਟਾ।
ਠੀਕ ਹੈ, ਠੀਕ ਹੈ।
2 ਚਮਚ ਪਾਏ ਬੇਸਣ ਦੇ ਬਸ।
ਤਾਂ ਵੀ ਖੁੱਲੀ ਬਣ ਜਾਣੀ ਆ।
ਮੇਰੀ ਇਹ ਵੀ ਬਣ ਜਾਣੀ ਆ ਬਥੇਰੀ।
ਹਾਂ।
ਚਲੋ ਜੀ, ਲਾ ਲਈਏ ਤੜਕਾ, ਫਿਰ ਤੁਹਾਨੂੰ ਮਿਲਦੇ ਆਂ।
ਹਾਂਜੀ।
ਦਿਖਾਲਦੇ ਆ ਤੁਹਾਨੂੰ। ਤੜਕਾ ਤਾਂ ਹਮੇਸ਼ਾ ਕੜ੍ਹੀ ਦਾ ਦਿਖਾ ਲਿਆ ਹੀ ਆ ਨਾ।
ਹੋਰ ਕੀ।
ਨਾਲੇ ਕੱਢਦੇ ਆ ਪਕੌੜੇ, ਫਿਰ ਬਾਰ-ਬਾਰ ਉਹੀ ਚੀਜ਼ ਤੁਹਾਨੂੰ ਦਿਖਾਈਏ।
ਫਿਰ ਤੁਸੀਂ ਬੋਰ ਹੋ ਜਾਂਦੇ ਆ।
ਹੋਰ ਕੀ।
ਚਲੋ ਠੀਕ ਆ, ਫਿਰ ਮਿਲਦੇ ਆ ਜੀ। ਲਓ ਜੀ।
ਮਾਸੀ ਦਾ ਤਾਂ ਰੱਬ ਹੀ ਜਾਣਦਾ ਹੈ ਕਿ ਮਾਸੀ ਨੇ ਕਦੀ ਕਿਸੇ ਦਾ ਮਾੜਾ ਕੀਤਾ ਨਹੀਂ। ਪਰ ਚਲੋ, ਕਰਨ ਵਾਲੇ ਕਦੀ ਕਦੀ ਕਰ ਜਾਂਦੇ ਆ ਮੇਰੇ ਨਾਲ। ਬਾਕੀ ਪਤਾ ਨਹੀਂ ਕਿਸੇ ਨੂੰ ਇਹ ਲੱਗਦਾ ਹੋਊਗਾ ਕਿ ਮੈਂ ਨਹੀਂ ਕਿਸੇ ਦਾ ਚੰਗਾ ਕਰਦੀ ਹੈਗੀ, ਹਨਾ, ਕੀ ਕਰ ਸਕਦੇ ਆ।
ਚਲੋ ਛੱਡੋ ਪਰੇ, ਜਿਹੜਾ ਜੋ ਕਰਦਾ ਕਰੀ ਜਾਵੇ, ਆਪਣਾ ਖੁਸ਼ ਰਹੋ ਬਸ। ਤੇ ਇੱਧਰ ਬਣਦੇ ਪਏ ਆ ਪਕੌੜੇ।
ਹੋਰ ਕੀ ਆ, ਪਕੌੜੇ ਤੇ ਇੱਧਰ
ਕੜ੍ਹੀ ਚ ਆਲੂ ਕਿੰਨੇ ਸੋਹਣੇ ਲੱਗਦੇ ਪਏ ਜਦ ਛਿੱਲਦੇ ਹੁੰਦੇ ਆ ਨਾ।
ਪਤਾ ਉਦਣ ਵਾਲੇ ਪਏ ਸੀ ਨਾ ਫਰਿੱਜ ਵਿੱਚ ਆਲੂ, ਮੈਂ ਕਿਹਾ ਚੱਲ ਥੋੜੇ ਜਿਹੇ ਮੈਂ ਇਹਨਾਂ ਪਕੌੜਿਆਂ 'ਚ ਪਾ ਲਏ। ਮੈਨੂੰ ਲੱਗਦਾ ਵੀ ਇਮਲੀ ਦੀ ਲੋੜ ਨਹੀਂ ਹੈਗੀ।
ਖੱਟੀ ਹੋ ਗਈ।
ਦੇਖ ਲੈਂਦੇ ਆ, ਹੈਂ।
ਹਾਂ।
ਭਾਂਡੇ ਬਹੁਤ ਹੁੰਦੇ ਆ।
ਹੋਰ ਕੀ, ਜਦ ਤੱਕ ਕਿਚਨ ਚੋਂ ਨਿਕਲਦੇ।
ਹੈਂ?
ਮੈਂ ਕਿਹਾ ਜਦ ਤੱਕ ਕਿਚਨ ਚੋਂ ਨਿਕਲਦੇ।
ਸਹੀ ਗੱਲ ਆ, ਭਾਂਡੇ ਹੀ ਭਾਂਡੇ ਹੁੰਦੇ ਰਹਿੰਦੇ ਆ।
ਹੋਰ ਕੀ। ਉੱਪਰ ਪਾਈ ਸੀ ਆਪਾਂ ਦਾਣੇ, ਅੱਜ ਦਾਦੀ ਨੂੰ ਬਿਠਾਇਆ ਉੱਪਰ। ਦਾਦੀ ਨੂੰ ਪਾਣੀ ਪਿਆ ਕੇ ਦਾਦੀ ਖੁਸ਼ ਹੋ ਗਏ।
ਮੈਂ ਤਾਂ ਇਹ ਕਿਹਾ, ਮੈਂ ਕਿਹਾ ਦਾਦੀ ਨੂੰ ਪਾਣੀ ਦੇ ਕੇ ਧੁੱਪ ਆ। ਬਸ ਆਪਾਂ ਹੁਣ ਆਹ ਕੜ੍ਹੀ ਬਣਾ ਕੇ, ਕੜ੍ਹੀ ਵਿੱਚ ਪੈ ਜੂਗੀ, ਇਹ ਢੱਕ ਦੇਣੀ ਆ। ਫਿਰ ਉਸ ਤੋਂ ਬਾਅਦ ਬਣਾਉਂਦੇ ਆ ਚੌਲ, ਫਿਰ ਆਪਾਂ ਦਾਣੇ ਅੰਦਰ ਕਰ ਦੇਣੇ, ਫਿਰ ਦਾਦੀ ਨੂੰ ਆ ਜਾਓ ਥੱਲੇ।
ਹੋਰ ਕੀ, ਫਿਰ ਆਪਾਂ ਉਹ ਸੱਚ ਉੱਪਰ ਮੌਸਮ ਬੱਦਲ ਹੋਇਆ ਆ।
ਪੱਖਾ ਚੱਲਦਾ ਆ ਕੋਠੇ ਤੇ। ਬੱਦਲ ਹੋਇਆ ਆ?
ਹਾਂ, ਠੰਡੀ ਠੰਡੀ ਹਵਾ ਚੱਲਦੀ ਉੱਪਰ।
ਮੇਰੇ ਕੋਲ ਤਾਂ ਸੱਚੀ ਗਲਾ ਹੀ ਨਹੀਂ ਮੇਰਾ ਸੂਤ ਆਉਂਦਾ, ਮੈਂ ਕੀ ਕਰਾਂ?
ਹੋਰ ਕੀ ਆ ਗਲਾ।
ਹੌਲੀ ਹੌਲੀ ਉਮੀਦ ਆ ਵੀ ਥੋੜਾ ਅੱਗੇ ਨਾਲੋਂ ਹੋ ਗਿਆ ਆ ਸੈੱਟ।
ਅੱਗੇ ਨਾਲੋਂ ਫਰਕ ਆ, ਹਾਂਜੀ।
ਅੱਗੇ ਨਾਲੋਂ ਫਰਕ ਆ ਨਾ।
ਹਾਂ।
ਲਓ ਜੀ, ਆ ਜਾਓ, ਕੜ੍ਹੀ ਖਾਓ ਤੇ ਪਕੌੜੇ ਖਾਓ।
ਨਾਲ ਖਾਓ ਪਕੌੜੇ। ਮੈਂ ਫਿਰ ਮਾਸੀ ਦੇ ਉੱਧਰ ਪਾਉਣ ਲੱਗੇ।
ਨਹੀਂ ਨਹੀਂ, ਹਲੇ ਤਾਂ ਰਿੱਝੀ ਨਹੀਂ ਨਾ ਪੂਰੀ।
ਠੀਕ ਹੈ, ਠੀਕ ਹੈ।
ਤੇ ਬਾਕੀ ਕੜ੍ਹੀ ਤਾਂ ਹਮੇਸ਼ਾ ਹਰ ਵਾਰੀ ਤਰ੍ਹਾਂ ਦਿਖਾਈ ਹੋਈ ਆ, ਵੀ ਬਾਰ-ਬਾਰ ਕੋਈ ਨਾ ਬੋਰ ਹੋ ਜਾਂਦੇ ਸਾਰੇ ਜਾਣੇ।
ਹਾਂਜੀ।
ਹੁਣ ਇੱਕੋ ਹੀ ਤਰ੍ਹਾਂ ਦਾ ਰੱਖਦੇ ਆ, ਪਰ ਹੁਣ ਕੀ ਕਰੀਏ।
ਹੋਰ ਚਲੋ, ਮਿਲਦੇ ਆ ਫਿਰ, ਹਨਾ।
ਹਾਂ, ਬਣਾ ਲਈਏ ਪਕੌੜੇ।
ਟਾਈਮ 2 ਵੱਜ ਚੱਲੇ ਆ, ਪਲਕ ਨੂੰ ਲਿਆਉਂਦਾ ਹੋ ਗਿਆ ਟਾਈਮ। ਤੇ ਇੱਧਰ ਬਣਾਏ ਸੀ ਜੀ ਕੜ੍ਹੀ ਵਾਲੇ ਪਕੌੜੇ। ਕੜ੍ਹੀ ਬਣ ਗਈ ਆ। ਦਿਖਾਓ।
ਲਓ ਜੀ।
ਚੁੱਕੋ। ਲਓ ਜੀ, ਇੱਧਰ ਕੜ੍ਹੀ ਵੀ ਹੋ ਗਈ ਹੈ ਰੈਡੀ। ਤੇ ਇੱਧਰ ਹੁਣ ਬਣ ਰਹੀ ਹੈ ਚਾਹ।
ਚਾਹ ਤਾਂ ਅਸੀਂ ਪੀਣੀ ਹੁੰਦੀ ਆ।
ਉਹ ਕੰਮ ਕਰਨ ਤੋਂ ਬਾਅਦ ਚਾਹ ਤਾਂ ਪੀਣੀ ਪੀਣੀ ਆ।
ਭਿੱਜਣੇ। ਬਸ ਚਾਵਲ ਕੱਲੇ ਬਣਾਓ ਵੀ ਕਹਿੰਦੀ ਮਟਰਾਂ ਵਾਲੇ ਬਣਾਈਓ।
ਆਹ, ਹਲਕਾ ਕੋਈ ਕੋਈ ਮਟਰ ਪਾ ਕੇ ਵਿੱਚ ਕਹਿੰਦੀ ਸੀਗੀ।
ਬਹੁਤ ਅੱਜ।
ਤੇ ਆਹ ਜਿਹੜੇ ਪਕੌੜੇ ਆ ਨਾ, ਮਟਰ 40 ਰੁਪਏ ਪਾਈਆ, 160 ਰੁਪਏ ਕਿਲੋ।
ਮਟਰ ਕਿੱਦਾਂ ਮਿਲੇ? ਹਾਂ।
ਨਹੀਂ, ਹੁਣ ਪਾਣੀ ਪਿਲਾ ਯਾਰ, ਮੈਂ ਪਕੌੜੇ ਖਾ ਕੇ ਨਾ।
ਆਹ ਦਾਣੇ ਅਸੀਂ ਕੱਲ੍ਹ ਭੋਰੇ ਸੀਗੇ।
ਹਾਂ।
ਛੱਲੀਆਂ ਪਈਆਂ ਸੀ ਕਿ
ਇਹਨੂੰ ਹੁਣ ਭੁੰਨੂਗੇ।
ਭੁੰਨਾਂਗੇ।
ਹਾਂ। ਹਾਂ, ਪਾਣੀ ਪਿਲਾਓ।
ਹੈ ਵੀ ਨਹੀਂ ਹੈਗਾ ਪਿਆ ਨਾ।
ਨਹੀਂ ਨਹੀਂ, ਪਾਣੀ ਪਿਲਾ ਦੇ, ਕੋਈ ਨਹੀਂ।
ਦੇਖੋ ਭਾਪ ਇੱਧਰ ਦੇਖੋ, ਦੇਖੋ।
ਆਹੋ, ਪੂਰੀ ਭਾਫ ਨਿਕਲਦੀ ਪਈ ਇਸ ਟਾਈਮ।
ਪੂਰੀ।
ਪਤਾ ਨਹੀਂ ਕੀ ਗੱਲ ਆ, ਜਦੋਂ ਪਕੌੜੇ ਤੁਸੀਂ ਉਦਾਂ ਬਣਾਉਂਦੇ ਨਾ, ਉਹ ਇੰਨੇ ਸਵਾਦ ਨਹੀਂ ਬਣਦੇ ਜਿੰਨੇ ਸਵਾਦ ਆਹ ਪਕੌੜੇ ਬਣਦੇ ਆ।
ਅਸੀਂ ਥੋੜੇ ਜ਼ਿਆਦਾ ਬਣਾਏ ਸੀ ਕਿਉਂਕਿ ਤੁਹਾਨੂੰ ਇਹ, ਅੱਛਾ, ਇਹ 'ਚ ਲੂਣ ਮਿਰਚ ਦੇਖ ਲਓ ਕਿੱਦਾਂ ਦਾ ਪਰਫੈਕਟ।
ਮੈਂ ਉਹੀ ਗੱਲ ਕਰਦਾ, ਇਹ ਪਕੌੜਿਆਂ ਦਾ ਪਤਾ ਨਹੀਂ ਕੀ ਚੱਕਰ ਆ।
ਪਤਾ ਨਹੀਂ ਯਾਰ।
ਇਹ ਪਕੌੜੇ ਬਹੁਤ ਟੇਸਟੀ ਬਣਦੇ ਆ।
ਤੁਹਾਨੂੰ ਬਹੁਤ ਪਸੰਦ ਆਏ।
ਹਾਂ, ਚਲੋ ਬਣੇ ਰਹੀਓ ਬਲੌਗ ਨਾਲ ਜੀ।
ਬਹਾਨੇ ਨਾਲ ਬਣਾ ਲਿਆ ਕਰੀਏ ਵੀ ਕੜੀ ਬਣਾ।
ਆਹੋ, ਪਤਾ ਕੀ ਕੀਤਾ? ਸਵੇਰੇ ਕਹਿਤਾ ਵੀ ਆਪਾਂ ਲੱਗੇ ਕੜੀ ਬਣਾਉਣ, ਪਕੌੜੇ ਇੱਧਰ ਰੱਖ, ਪਕੌੜੇ ਬਣਾ ਲੈ। ਠੀਕ ਆ ਜੀ, ਪਕੌੜੇ ਫਿਰ ਇੱਧਰ ਦੇ ਬਣ ਜਾਂਦੇ, ਜਦੋਂ ਉੱਦਾਂ ਪਕੌੜੇ ਬਣਾਓ ਇੱਧਰ ਦੇ ਬਣਦੇ ਨਹੀਂ ਹੈਗੇ ਫਿਰ। ਚਲੋ ਬਣੇ ਰਹੀਓ ਜੀ ਬਲੌਗ ਨਾਲ, ਜਾਂ ਪਲਕ ਨੂੰ ਲੈ ਕੇ ਆਂਦੇ ਹੁਣ।
ਲਓ ਜੀ।
ਚੌਲ ਬਣਾਈਏ।
ਚਲੋ। ਕੜੀ ਬਣ ਗਈ, ਬੰਦ ਕਰਤਾ।
ਲੈ ਹੋਰ ਕੀ, ਦੇਖੋ। ਓਕੇ।
ਘੈਂਟ ਆ।
ਦੇਖੋ, ਤੇਲ ਪਾਵਾਂ।
ਇਹ ਜੀਰਾ ਵੀ ਪਾਣਾ ਜੀ?
ਹਾਂ, ਮਾੜਾ ਜਿਹਾ ਜੀਰਾ ਵੀ, ਮਟਰਾਂ ਵਾਲੇ।
ਠੀਕ ਹੈ, ਠੀਕ ਹੈ।
ਹਲਕਾ ਜਿਹਾ ਨਮਕ ਪਾਵਾਂਗੇ। ਕਿੱਦਾਂ ਦੇ ਬਣਾਓ ਕਹਿੰਦੀ।
ਆਹੋ, ਕਹਿ ਕੇ ਗਈ ਆ।
ਹਨਾ ਵੀ?
ਹੋਰ ਕੀ।
ਜਿੱਦਾਂ ਦੇ ਖਾਣੇ ਆ ਉੱਦਾਂ ਦੇ ਬਣਾਵਾਂਗੇ।
ਸਵਾਦ ਲੱਗਦਾ ਕੜੀ ਨਾਲ ਤਾਂ ਇਦਾਂ ਦੇ। ਗਏ ਆ ਲੈਣ ਮਾਸੜ ਜੀ ਵੀ, ਹਨਾ?
ਹਾਂ, ਬੱਦਲ ਹੋਇਆ ਆ ਬਾਹਰ। ਹਾਂ, ਮੌਸਮ ਮਾੜਾ ਜਿਹਾ।
ਬਾਹਰਲਾ। ਬੱਦਲ ਹੋਇਆ ਲੱਗਦਾ ਆ। ਬੱਦਲ ਹੋਇਆ ਆ। ਬੱਦਲ ਹੋਇਆ ਆ।
ਕਿਤੇ ਮੀਂਹ ਵੀ ਨਾ ਆ ਜਾਵੇ ਆਉਂਦਿਆਂ ਤੇ ਇਹਨਾਂ ਦੇ ਤੇ।
ਆਹੋ ਨਾ, ਗੱਡੀ 'ਚ ਨਹੀਂ ਗਏ?
ਨਹੀਂ ਨਹੀਂ, ਕਹਿੰਦੇ ਮੈਂ ਐਕਟਿਵਾ ਤੇ ਲਿਆਣਾ ਜਾ ਕੇ ਉਹਨੂੰ।
ਠੀਕ ਹੈ, ਠੀਕ ਹੈ।
ਮੈਂ ਤੁਹਾਡੀ ਮਰਜ਼ੀ ਆ, ਠੀਕ ਆ।
ਚਲੋ ਲਾ ਲਓ ਫਿਰ ਤੜਕਾ, ਹਨਾ?
ਉਹ ਲਾ ਲਓ ਤੜਕਾ।
ਤੇ ਫੇਰ ਦਿਖਾਨੀ ਆ।
ਪਹਿਲਾਂ ਪਾਇਆ ਜੀਰਾ, ਠੀਕ, ਤੇਲ ਪਾਇਆ, ਜੀਰਾ ਪਾਇਆ, ਫਿਰ ਪਾਏ ਮਟਰ।
ਇੱਕ ਗਲਾਸ ਆ?
ਇੱਕ ਗਲਾਸ ਆ।
ਠੀਕ ਹੈ, ਠੀਕ ਹੈ।
ਪਾਣੀ ਵਿੱਚ ਹਲਕਾ ਫੁਲਕਾ ਪਾਣੀ ਚਲ ਗਿਆ ਨਾ ਮਟਰਾਂ ਦੇ ਵਿੱਚ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਨਮਕ ਹਲਕਾ ਜਿਹਾ।
ਠੀਕ ਆ।
ਚੌਲ ਮਟਰਾਂ ਵਾਲੇ। ਮਟਰ ਵੀ ਬੜੇ ਮਹਿੰਗੇ ਆ, ਬੰਦਾ ਕੀ ਕਰੂਗਾ? ਬਹੁਤ ਮਹਿੰਗੇ ਮਟਰ ਕਰ ਦਿੱਤੇ ਆ ਇਹਨਾਂ ਨੇ। ਪਰ ਹੁਣ ਮੌਸਮ ਵੀ ਹੈ ਨਹੀਂ ਨਾ। ਇਹਦੇ ਚ ਪਾਵਾਂਗੇ ਹਲਕਾ ਜਿਹਾ ਨਮਕ।
ਕਦੀ ਕਦੀ ਇਹਦਾ ਦਿਲ ਕਰਦਾ ਹੁੰਦਾ ਵੀ ਮੈਂ ਇਦਾਂ ਦੀ ਚੀਜ਼ ਕੋਈ ਖਾਵਾਂ।
ਹਾਂਜੀ, ਨਹੀਂ ਤਾਂ ਸਿੰਪਲ ਹੀ ਚਾਵਲ ਖਾ ਲੈਂਦੀ ਹੁੰਦੀ ਆ। ਚਲੋ।
ਚਲੋ ਜੀ, ਬਣਾ ਲਈਏ, ਬਣਾ ਕੇ ਦਿਖਾ
ਫਿਰ।
ਜੀ, ਹੈਂ? ਬਲੈਕ ਤੋਂ ਇਲਾਵਾ ਕੁਛ ਪਾਇਆ? ਲਓ ਜੀ, ਟਾਈਮ ਇੱਧਰ ਹੋ ਗਿਆ, ਰੋਟੀ ਰਾਟੀ ਖਾਣ ਦਾ ਵੀ ਹੋ ਗਿਆ ਜੀ ਆਪਣਾ ਵੀ ਟਾਈਮ। ਤੇ ਲਓ ਜੀ, ਅੱਜ ਬਲੈਕ ਕੱਪੜਿਆਂ ਤੋਂ ਇਲਾਵਾ ਕਹਿੰਦੀ ਪਹਿਲੀ ਵਾਰੀ ਮੈਂ ਹੋਰ ਕੋਈ ਕੱਪੜੇ ਪਾਏ ਅੱਜ।
ਮੋਟਾ ਆ ਇਹ।
ਇਹ ਸਾਡਾ ਮੋਟਾ ਮੋਟਾ। ਲਓ ਜੀ, ਇੱਧਰ ਕੜ੍ਹੀ ਵੀ ਰੈਡੀ ਆ ਤੇ ਚਾਵਲ ਵੀ ਹੋ ਗਏ ਆ।
ਹੋਰ ਕੀ।
ਹਾਂ।
ਦੇਖੋ ਤਾਂ।
ਠੀਕ ਆ, ਇੱਦਾਂ ਦੇ ਕਹਿੰਦੀ ਸੀ ਨਾ ਚਾਵਲ ਪੱਲੂ।
ਉਹਨੂੰ ਤਾਂ ਸਬਰ ਨਹੀਂ ਹੋ ਰਿਹਾ ਹੈਗਾ।
ਆਹੋ, ਉਹਨੂੰ ਸਬਰ ਹੁੰਦਾ ਹੀ ਨਹੀਂਗਾ। ਚਲੋ।
ਤੇ ਮੈਂ ਪਾਣੀ ਆ ਛੱਡ ਦੇ।
ਪਾਓ ਫਿਰ, ਲੈ ਆਓ ਅੰਦਰ, ਆਪਾਂ ਵੀ ਖਾਈਏ, ਹੈਂ। ਚਲੋ ਜੀ, ਹਾਂਜੀ। ਹਾਂ, ਅੱਜ ਬਣੇ ਮਨਪਸੰਦ ਦੇ, ਹਨਾ?
ਬਾਕੀ ਖਾ ਕੇ ਦੱਸੂ।
ਹਾਂ, ਤੇ ਪਾ ਲਓ ਆਪਣੀ ਵੀ ਖਾਈਏ ਫਿਰ।
ਮੈਂ ਨਾ ਮੱਕੀ ਰੋਟੀ ਬਣਾ ਕੇ ਦੇਣੀ ਮੰਮੀ ਨੂੰ ਵੀ।
ਅੱਛਾ, ਤੁਸੀਂ ਮੱਕੀ ਦੀ ਰੋਟੀ ਖਾਣੀ ਆਪਣੇ ਲਈ?
2 ਮਿੰਟ ਚ ਲਾ ਲੈਣੀ ਮੈਂ।
ਮਤਲਬ ਤੂੰ ਵੀ ਮੱਕੀ ਦੀ ਖਾਣੀ ਆ? ਕਿਆ ਬਾਤ, ਚਲੋ ਖਾ ਲਓ ਫਿਰ, ਲਾ ਲਓ ਫਿਰ, ਇਕੱਠੇ ਖਾਂਦੇ ਆਪਾਂ, ਹੈਂ। ਓਕੇ ਜੀ। ਹਾਂ ਹਾਂ, ਪਿਆਜ਼ ਆਓ ਲੈ ਕੇ ਆਓ ਅੰਦਰੋਂ ਜਾ ਕੇ। ਹੈਂ? ਦੇ ਦਿਓ ਯਾਰ। ਆ ਹਰਮਨ ਆਉਣ ਲੱਗਾ ਆ। ਲਓ ਜੀ, ਰੋਟੀ ਖਾਓ ਆਪਣੀ। ਇੱਕ ਚਮਚ ਖਾਵਾਂ ਮੈਂ? ਹੈਂ? ਇੱਕ ਚਮਚ ਖਾ ਲਵਾਂ ਮੈਂ? ਲੈ ਜੀ, ਟੇਸਟ ਦੇਖੀਏ ਕਿੱਦਾਂ ਦਾ ਹੈ ਜੀ। ਆਹ, ਗਰਮ ਬਹੁਤ ਸਵਾਦ ਬੱਲੂ। ਮੈਂ ਕਿਹਾ ਇੱਕ ਚਮਚ ਮੈਂ ਖਾ ਲਵਾਂ? ਕਹਿੰਦੀ ਖਾ ਲਓ। ਆ ਬਹੁਤ ਸਵਾਦ ਆ। ਇੱਕ ਚਮਚ ਖਾਧਾ ਮੈਂ। ਹਾਂ, ਪਿਆਜ਼ ਕੱਟ ਦਿਓ ਜੀ ਉਹਨੂੰ। ਹਾਂ, ਚਲੋ ਆਜੋ ਫਿਰ ਅੰਦਰ ਹੀ, ਹੈਂ, ਮੈਂ ਜਾਨਾ। ਓਕੇ ਓਕੇ, ਆਜੋ ਫਿਰ।
ਲਓ ਜੀ, ਇੱਧਰ ਟਾਈਮ 3:30 ਹੋ ਗਏ ਆ ਤੇ ਇੱਧਰ ਹੋ ਰਹੀ ਆ ਰੋਟੀ ਦੀ ਤਿਆਰੀ। ਰੋਟੀ ਬਣ ਗਈ ਆ।
ਬਣਾਉਣ ਲੱਗੀ ਆ ਮੈਂ।
ਤੇ ਇਸ ਕੜ੍ਹੀ ਨਾਲ ਮੱਕੀ ਦੀ ਰੋਟੀ ਖਾਣੀ ਆ? ਠੀਕ ਆ। ਲਓ ਜੀ।
ਮੰਮੀ ਨੇ ਵੀ ਖਾਣੀ ਆ।
ਅੱਛਾ, ਦਾਦੀ ਨੇ ਵੀ ਖਾਣੀ ਆ? ਠੀਕ ਹੈ।
ਹੁਣ ਅਸੀਂ ਗੈਸ ਤੇ ਏਦਾਂ ਨਹੀਂ ਰਾੜੀ ਦੀ ਰੋਟੀ, ਸਾਨੂੰ ਕਿਸੇ ਨੇ ਕਿਹਾ ਸੀ ਏਦਾਂ ਰੋਟੀ ਨਾ ਰਾੜਿਆ ਕਰੋ, ਹਾਰਮਫੁਲ ਹੁੰਦੀ ਆ ਇਹ। ਓਏ, ਆਪਾਂ ਬਸ ਤਵੇ ਤੇ ਰਾੜ ਲਈ ਦੀ ਰੋਟੀ।
ਠੀਕ ਆ। ਇੱਕ ਰਹਿ ਗਈ। ਕਿੰਨੀਆਂ ਬਣਾ ਲਈਆਂ? ਅੱਠ ਨੌ ਬਣਾ ਲਈਆਂ?
ਵੀ ਆ ਰਿਹਾ ਰੱਖੜੀ ਤੇ।
ਅੱਠ ਨੌ ਬਣਾ ਲਈਆਂ ਰੋਟੀ?
ਤਿੰਨ ਬਣੀਆਂ, ਇੱਕ ਨਿੱਕੀ ਜਿਹੀ, ਦੋ ਆਹ ਬੌਸ, ਇੱਕ ਮੰਮੀ ਨੇ ਲੈਣੀ।
ਤਾਂ ਹੀ ਕਹਿੰਦੀ ਤਿੰਨ।
ਅੱਠ ਨੌ, ਅੱਠ ਨੌ ਖਾਣ ਵਾਲੇ ਅਸੀਂ ਹੈ ਨਹੀਂ ਗੇ ਭਰਾਵਾ।
ਤੇ ਹਰਮਨ ਆ ਰਿਹਾ ਹੈ।
ਇੱਕ ਨਿੱਕੀ ਜਿਹੀ।
ਹਰਮਨ ਪਹੁੰਚ ਰਿਹਾ ਹੈ ਬਈ।
ਹਰਮਨ ਆ ਰਿਹਾ ਰੱਖੜੀ ਤੇ।
ਠੀਕ ਆ।
ਅੱਛਾ, ਆ ਗਈ ਆ।
ਹੋਰ ਕੀ, ਰੱਖੜੀ 9 ਦੀ ਆ ਨਾ?
ਹੈਂ?
ਰੱਖੜੀ 9 ਦੀ, ਇੱਥੇ ਰਹੂਗਾ ਹੁਣ ਹਰਮਨ। ਠੀਕ। ਤੇ ਇਹਨੂੰ ਸਾਂਭੋ ਮਾਸੀ। ਇਹ ਮੇਰੇ ਵੱਸੋਂ ਬਾਹਰ ਆ।
ਸਾਂਭ ਲੈ ਲੈ, ਕਿਤੇ ਹੀ ਨੱਠ ਚੱਲੀ ਆ। ਪੱਲੂ ਕੀ ਕਹਿੰਦੀ, ਸਵਾਦ ਲੱਗੀ ਮੈਨੂੰ?
ਪੱਲੂ ਕਹਿੰਦੀ ਬਹੁਤ ਸਵਾਦ ਆ, ਖਾਂਦੀ ਪਈ ਆ ਉਹ। ਚਲੋ ਪਾਓ ਤੁਸੀਂ ਆਪਣੇ ਲਈ ਵੀ ਰੋਟੀ ਫਿਰ, ਹਨਾ? ਹਾਂਜੀ, ਚਲੋ ਫਿਰ ਮਿਲਦੇ ਆ।
ਹੁਣ ਆ ਗਈ ਹੈ ਜੀ ਇੱਧਰ ਰੋਟੀ ਆਪਣੀ, ਚਾਵਲ ਕੜ੍ਹੀ। ਲਓ ਜੀ, ਇੱਧਰ ਲੈ ਆਏ ਆ ਜੀ ਕੜ੍ਹੀ ਦੇ ਨਾਲ ਮੱਕੀ ਦੀ ਰੋਟੀ।
ਹਾਂ, ਦੋ ਰੋਟੀਆਂ ਮੱਕੀ ਦੀਆਂ ਤੇ ਮੰਮੀ ਵੀ ਮੱਕੀ ਦੀ ਰੋਟੀ ਖਾ ਰਹੇ ਆ, ਹਨਾ? ਹਾਂ, ਚਲੋ।
ਕਿੱਧਰ ਲੈ ਗਏ ਚਾਵਲ?
ਚਲੋ ਠੀਕ ਆ ਜੀ, ਬਣੇ ਰਹੀਓ।
ਰੂਬਲ ਨੇ ਖਾਣੇ ਨਹੀਂ ਸੀ ਚੌਲ, ਕਹਿੰਦੀ ਮੈਨੂੰ ਚੌਲ ਦੇਖ ਕੇ ਬਹੁਤ ਸੋਹਣੇ ਲੱਗਦੇ ਚਿੱਟੇ ਤੇ
ਚੌਲ ਵਾਕਈ ਵਾਕਈ ਚੌਲ ਦੇਖ ਕੇ ਨਾ ਬਹੁਤ ਸੋਹਣੇ ਲੱਗਦੇ ਆ। ਹਾਂ।
ਇੰਨੇ ਸੋਹਣੇ ਬਣਦੇ, ਬੋਲਦੇ ਮੈਨੂੰ 5 ਕਿਲੋ ਇਦਾਂ ਦੇ ਚਾਵਲ ਚਾਹੀਦੇ।
ਲੈ ਆਨੇ ਆਪਾਂ ਜਾ ਕੇ, ਕੋਈ ਨਹੀਂ, ਮੈਂ ਅੱਜ ਲਿਆ ਦਿੰਦਾ ਤੈਨੂੰ।
ਇੱਕ ਬੋਲਦੇ ਆਪਾਂ ਉੱਥੋਂ ਜੂਸ ਲੈ ਕੇ ਆਈਏ, ਚੱਲੀਏ।
ਹਾਂ, ਚੱਲੀਏ ਆਪਾਂ, ਤੁਸੀਂ ਕਰੋ ਰੋਟੀ ਪਾਣੀ ਖਾ ਲਓ, ਫਿਰ ਆਪਾਂ ਚੱਲਦੇ ਆ।
ਇਹ ਜੂਸ ਲਿਆਈਏ ਤੇ ਮੁਸ਼ਕਿਲ, ਕੋਲਡ ਡਰਿੰਕ ਨਹੀਂ ਲਿਆਣੀ, ਜੂਸ ਲੈ ਕੇ ਆਣਾ।
ਕੋਈ ਆਇਆ ਗਿਆ ਹੁੰਦਾ, ਹਾਂ। ਨਹੀਂ ਨਹੀਂ, ਜੂਸ, ਜੂਸ, ਜੂਸ। ਤੇ ਚਲੋ ਖਾ ਲਓ ਪਹਿਲਾਂ, ਫਿਰ ਆਪਾਂ ਚੱਲਦੇ ਆਂ। ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਮਿਲਦੇ ਆਂ ਜੀ ਤੁਹਾਨੂੰ ਨਾਸ਼ਤਾ ਕਰਕੇ ਦੁਪਹਿਰ ਦਾ।
ਖਾ ਲਓ ਕੜੀ ਚੌਲ।
ਹਾਂ, ਕੜੀ ਚੌਲ।
ਤੇ ਜਾਂ ਮੱਕੀ ਰੋਟੀ।
ਓਕੇ ਜੀ, ਓਕੇ।
ਮਿਲਦੇ ਆ ਰੋਟੀ ਖਾ ਕੇ ਫਿਰ।
ਓਕੇ।
ਹਲੋ ਜੀ, ਇੱਧਰ ਟਾਈਮ ਹੋ ਗਿਆ ਆ 6:15। ਚਾਹ ਪਾਣੀ ਪੀ ਲਿਆ ਤੇ ਇੱਧਰ ਆਏ ਹੋਏ ਆ ਨਿਆਣੇ। ਲਓ ਜੀ, ਹਰਮਨ ਫੇਰ ਆ ਗਿਆ। ਤੂੰ ਫੇਰ ਆ ਗਿਆ। ਇਹ ਆਇਆ ਹੁਣ ਰੱਖੜੀ ਦੇ, ਜਿੱਦਾਂ ਕਿ ਤੁਹਾਨੂੰ ਸਵੇਰੇ ਅਸੀਂ ਬਲੌਗ 'ਚ ਦੱਸਿਆ ਸੀਗਾ। ਇੱਧਰ ਆਇਆ ਹਨੀ ਠਾਕੁਰ ਜੀ। ਇਹ ਹੈਗਾ ਇਹਦਾ ਛੋਟਾ ਬ੍ਰਦਰ। ਹਾਂਜੀ, ਬਹੁਤ ਖੱਪ ਖੁੱਪ ਪਾਈ ਆ ਇਹਨਾਂ ਨੇ, ਚਾਹ ਪਾਣੀ ਪੀ ਲਿਆ ਤੇ ਖੱਪ ਕਰਦੇ ਪਏ ਆ ਬੈਠ ਕੇ ਗੱਲਾਂ ਬਾਤਾਂ। ਆ ਮਾੜਾ ਜਿਹਾ ਬੰਦ ਕਰੋ, ਕਾਪੀਰਾਈਟ ਆ ਜਾਣਾ ਸਾਨੂੰ। ਲਓ ਜੀ, ਇੱਧਰ ਇਹ ਵੀ ਆ ਗਈ ਹੁਣ।
ਉਹ ਕਿੱਦਾਂ ਫਿਰ?
ਹਾਂ।
ਮੈਗੀ ਨਹੀਂ ਖਾਣੀ, ਬਰਗਰ ਖਵਾ ਦੋ।
ਚੱਲ। ਲਓ ਜੀ, ਹੁਣ ਪਾਪਾ ਵੀ ਆ ਗਿਆ। ਲੈ, ਉਹ ਬੇਇੱਜ਼ਤੀ, ਪਾਪਾ ਬਾਥਰੂਮ 'ਚ ਵੜ ਗਏ। ਹਾਂ। ਦਾਣੇ ਭੁੰਨ ਕੇ ਆਏ ਆ। ਲਓ ਜੀ। ਓਏ ਤੁਹਾਡੀ ਵਾਹ, ਹੁਣ ਗਰਮ ਆ ਦਾਣੇ ਮੱਕੀ ਦੇ। ਆ ਲੈ ਪੁੱਤ, ਗਰਮ ਆ। ਆ ਲੈ, ਆ ਲੈ ਲੈ ਹਨੀ। ਘੋੜਾ ਤਾਂ ਛੋਲੇ ਖਾਂਦਾ ਹੁੰਦਾ ਆ।
ਆ ਵੀ ਛੋਲੇ ਹੀ ਆ ਨਿੱਕੇ ਵਾਲੇ।
ਲਓ ਜੀ, ਦਾਣੇ ਸਵਾਦ ਆ।
ਯਾਰ ਨੈਟ ਨਹੀਂ ਚੱਲਦਾ।
ਚਲੋ, ਇਹਨੂੰ ਵੀ ਦੇ।
ਬਹੁਤ ਹੀ ਗਰਮ ਆ, ਨਹੀਂ ਖਾਣੇ।
ਖਾ ਲਾ, ਕੀ ਹੋਇਆ, ਸਵਾਦ ਲੱਗੇ?
ਬਹੁਤ ਗਰਮ ਆ।
ਠੰਡੇ ਕਰ ਲਾ।
ਬਸ ਬਸ।
ਮਾੜੇ ਗਿੱਲੇ ਕਰ ਲਾ। ਲਓ ਜੀ, ਆ ਮੁੰਡਾ ਸਾਡਾ ਐਟਮ ਹੀ ਆ। ਗੱਲਾਂ ਬਹੁਤ ਕਰਦਾ ਤੇ ਬਹੁਤ ਵਧੀਆ ਕਰਦਾ ਤੇ ਹਾਸਾ ਬਣਾਉਂਦੇ ਦੀਆਂ ਗੱਲਾਂ ਤੇ।
ਗਾਣਾ ਵੀ ਵਾਧੂ ਖਾਦਾ ਮੈਂ। ਮੰਦਰ ਵੀ ਜਾਣਾ।
ਲਓ ਜੀ, ਆ ਗਏ। ਮੈਂ ਕਿਹਾ ਪਾਪਾ ਆ ਗਏ, ਪਾਪਾ ਬਾਥਰੂਮ ਵੜ ਗਏ।
ਤੈਨੂੰ ਪਤਾ ਨਹੀਂ ਮੈਂ ਆ ਗਏ। ਹੋਰ ਕਿੱਦਾਂ? ਵਾਹ ਵਾਹ ਵਾਹ, ਤੂੰ ਕਿੱਦਾਂ? ਵਧੀਆ ਜੀ। ਕਹਿੰਦੇ ਮੋਟਰਸਾਈਕਲ ਤੇ ਜਾਣਾ ਸੀਗਾ ਤੇ ਮੈਂ ਭੈਣ ਨੂੰ ਕਿੱਦਾਂ ਲੈ ਕੇ ਆਉਣਾ ਸੀ ਮੋਟਰਸਾਈਕਲ ਤੇ ਜਾਂਦੇ ਤਾਂ? ਹੈਂ?
ਮੈਂ ਇਹਨੂੰ ਕਿਹਾ ਸੀ, ਇਹ ਕਹਿੰਦਾ ਮੋਟਰਸਾਈਕਲ ਤੇ ਜਾਣਾ।
ਚਲੋ ਜੀ, ਬਣੇ ਰਹੀਓ ਸਾਡੇ ਬਲੌਗ।
ਇਧਰ ਦਾਣੇ ਖਾਣ ਡਏ ਆ ਸਾਰੇ ਜਾਣੇ।
ਦੇਖੋ ਕਿੰਨਾ ਗਾਲੇ।
ਹਾਂ।
ਉਹ ਕਿੱਥੇ ਚਲ ਗਿਆ?
ਉਹ ਚਲਾ ਗਿਆ ਕੋਠੇ ਤੇ, ਪਤਾ ਨਹੀਂ।
ਕਿਉਂ?
ਕਮਰਾ ਦਾ ਭਰਨ ਗਿਆ।
ਕਿੰਨੇ ਰਹਿ ਗਏ ਆ?
17।
ਤੇ ਕੋਈ ਫਾਇਦਾ ਹੈ ਤੇਰੇ ਤੇ 10K ਹੋਣ ਦਾ? ਪਹਿਲਾਂ ਇਹ ਦੱਸਦਾ ਜਵਾਬ ਦੇ।
ਹਾਂ, ਸਰਪ੍ਰਾਈਜ਼ ਤਾਂ ਪਹਿਲੇ ਹੀ ਰੈਡੀ ਕੀਤਾ ਹੈ।
ਕਿਉਂਕਿ ਦੇਖੋ ਜੀ, 10K ਦੀਆਂ ਵੀਡੀਓ ਸਾਰੀਆਂ ਤੂੰ ਪਹਿਲਾਂ ਬਣਾ ਲਈਆਂ, ਕੇਕ ਤੂੰ ਪਹਿਲਾਂ ਕੱਟ ਕੇ ਰੱਖਿਆ ਹੈਗਾ ਵੀ ਹਰਮਨ ਨੇ ਹੋਣਾ ਨੀਗਾ ਵੀ, ਇਸ ਕਰਕੇ ਪਹਿਲਾਂ ਬਣਾ ਕੇ ਰੱਖ ਲੈਣੀਆਂ ਆ ਵੀ ਜਿੱਦਣ 10K ਹੋ ਗਏ ਪਾ ਦਿਆਂ। ਹੁਣ ਕੇਕ ਦੁਬਾਰਾ ਥੋੜ੍ਹਾ ਕੱਟਣਾ ਆਪਾਂ।
ਨਹੀਂ, ਘਰ ਦੇ ਤਾਂ ਕੱਟਣਾ, ਤਾਂ ਬਾਹਰ ਕੱਟਿਆ ਸੀਗਾ।
ਨਹੀਂ, ਸਾਨੂੰ ਲੋੜ ਹੀ ਨਹੀਂ ਕੇਕ ਦੀ, ਅਸੀਂ ਖਾਂਦੇ ਹੀ ਨਹੀਂ।
ਕੇਕ ਰਹਿਣ ਦੋ, ਤੁਸੀਂ ਖਾਣ ਪੀਣ ਲਿਆਓ, ਪਾਰਟੀ ਪੂਰੀ ਕਰੋ, ਕੇਕ ਛੱਡੋ।
ਤੂੰ ਆਪਣਾ ਮੂੰਹ ਬੰਦ ਰੱਖ, ਜਿੱਥੇ ਬੈਠੀ ਉੱਥੇ ਬੈਠੀ ਰਹਿ।
ਮੈਂ ਮੂੰਹ ਚਲਾਣਾ ਹੈ।
ਕੇਕ ਨਾਲ ਖਾਣ ਪੀਣ।
ਹਾਂ, ਕਿਉਂ ਠੀਕ ਨਹੀਂ? ਆਪਾਂ ਕੇਕ ਦੇਖੋ, ਆਪਾਂ ਤਾਂ ਕੇਕ ਖਾਂਦੇ ਨਹੀਂ ਹੈਗੇ, ਤੁਸੀਂ ਕੇਕ ਖਾ ਹਟੇ ਆ, ਵੀਡੀਓ ਬਣਾ ਹਟੇ ਆ।
ਮੈਂ ਤੁਹਾਡੇ ਹੱਕ ਦੀ ਗੱਲ ਕਰਦੀ ਤਾਂ।
ਤੂੰ ਬਰਗਰ ਖਾਣਾ, ਤੂੰ ਬਰਗਰ ਖਾਣਾ, ਤੈਨੂੰ ਬਰਗਰ ਖਵਾ ਦਿੰਦੇ ਆ ਬਸ।
ਆ ਤੂੰ ਇਦਾਂ ਕਰੀ, ਜੇ ਸਾਡਾ ਇਰਾਦਾ ਬਦਲ ਗਿਆ ਨਾ, ਅਸੀਂ ਕੇਕ ਲੈ ਵੀ ਆਏ, ਤੂੰ ਬਰਗਰ ਖਾ ਲਈ, ਕੇਕ ਨਾ ਖਾਈ।
ਯਾਰ, ਮੈਂ ਬਰਗਰ ਵੀ ਨਹੀਂ ਖਾਣਾ ਹੈਗਾ ਨਾ।
ਬਸ ਵੀ ਮੂੰਹ ਬੰਦ ਰੱਖੋ।
20 ਰੁਪਏ ਦੀ ਮੈਗੀ ਖਵਾ
ਲਓ ਜੀ, ਕੁੜੀ ਦੇ 16 ਰਹਿ ਗਏ ਫੋਲੋਵਰ, 10K ਹੁਣ ਜੇ complete. ਤੇ ਸਾਰੇ ਜਾਣੇ ਫਟਾਫਟ, ਮੈਂ ਕਹਾਂ ਇਹ 'ਚ ਸਾਰੇ ਜਾਣੇ ਸਬਸਕ੍ਰਾਈਬ ਕਰ ਦਿਓ ਫਟਾਫਟ, ਫੋਲੋ ਕਰ ਦਿਓ ਇਹਨੂੰ ਸਾਰੇ ਜਾਣੇ ਇੰਸਟਾ ਦੇ ਉੱਤੇ, ਤਾਂ ਕਿ 10K ਹੋ ਜਾਣ।
ਔਰ ਕੱਲ ਨੂੰ ਕਰਨਾ।
ਇਹ ਵਲੌਗ ਕੱਲ ਪੈਣਾ।
ਕੱਲ 10.1 ਹੋ ਜੂਗੇ, 2 ਹੋ ਜੂਗੇ।
ਚਲੋ ਠੀਕ ਹੈ ਜੀ, ਬਣੇ ਰਹੀਓ ਜੀ, ਦੇਖਦੇ ਜੀ 10K ਹੁੰਦੇ ਆ ਤੇ ਫਿਰ ਕੱਟਦੇ ਆ ਜੀ, ਕੁੜੀ ਨੂੰ ਲਿਆ ਕੇ ਕੇਕ ਦਿਆਂਗੇ, ਕੱਟੂਗੀ ਜੀ ਕੇਕ ਫਿਰ। ਉਦਾਂ ਦਾ ਅਸੀਂ ਕੇਕ ਪਹਿਲਾਂ ਕੱਟ ਕੇ ਖਾ ਹਟੀ ਇਹ ਵੈਸੇ।
ਮੈਂ ਨਹੀਂ ਖਾਧਾ, ਇਹਨਾਂ ਨੇ ਖਾਧਾ ਸੀ ਸਾਰਿਆਂ ਨੇ।
ਤੁਸੀਂ ਖਾਧਾ ਜੀ ਕੇਕ ਸਾਰਿਆਂ ਨੇ ਵੀ?
ਜਿੱਦਣ 10K ਦਾ ਕੇਕ ਕੱਟਿਆ ਸੀ ਨਾ, ਇਹਨਾਂ ਦੇ ਹੱਥ ਸੜ ਗਏ ਸੀ ਉਦਣ, ਹਨਾ?
ਆਹੋ, ਪਟਾਕੇ।
ਵਿਚਾਰਿਆਂ ਦੇ ਹੱਥ ਸੜ ਗਏ ਸੀ ਪਟਾਕੇ ਦੇ ਨਾਲ।
ਸਟਰਗਲ ਕੀਤਾ।
ਸਟਰਗਲ ਕੀਤਾ ਮੈਂ ਗੋਪੀ
ਹਾਂ, ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਪਹਿਲੀ ਪ੍ਰਮੋਸ਼ਨ ਤੇ ਪੈਸੇ ਨਾ ਦੇ ਦੀ।
ਪਹਿਲੀ ਪ੍ਰਮੋਸ਼ਨ।
ਉਹ ਸੁਣ ਕੀ ਕਹਿੰਦੇ ਆ, ਜਿਹੜੀ ਪਹਿਲੀ ਪ੍ਰਮੋਸ਼ਨ ਉਹ ਪੈਸੇ ਸਾਨੂੰ ਦੇ ਦੀ।
ਦੇ ਇਹਨੂੰ ਵੀ ਖਾਓ ਜੋ ਮਰਜ਼ੀ ਖਾਣਾ।
ਭਰਾਵਾਂ ਨੂੰ ਦੇ ਦੀ, ਭਰਾ ਜੋ ਮਰਜ਼ੀ ਖਾ ਪੀਣ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਮਿਲਦੇ ਆ ਜੀ ਤੁਹਾਨੂੰ ਜੇ 10K complete ਹੁੰਦੇ ਆ ਤੇ ਹੁਣ।
ਲਓ ਜੀ, ਇੱਧਰ ਖੱਪ ਖੋਰੂ ਤਾਂ ਬਹੁਤ ਪਿਆ ਤੇ ਇੱਧਰ ਟਾਈਮ 7 ਵੱਜ ਗਏ ਆ। ਬਹੁਤ ਖੱਪ ਕੀਤੀ ਨਿਆਣਿਆਂ ਨੇ ਤੇ ਕੱਪੜਿਆਂ ਦੀਆਂ ਲਾ ਲਈਏ ਤੈਆਂ ਤੇ ਕੱਪੜੇ ਕੁੱਪੜੇ ਥੋੜੀਆਂ ਬਹੁਤੀਆਂ ਲੱਗੀਆਂ ਹੋਈਆਂ, ਪਰਦੇ ਪੁਰਦੇ ਧੋਤੇ ਸੀਗੇ, ਇੱਧਰ ਦਾ ਪਰਦਾ ਮੈਂ ਧੋਤਾ ਸੀਗਾ, ਲਾ ਲਈਏ ਤੈਹਾਂ ਤੇ ਸਬਜੀ ਸੁਬਜੀ ਬਣੀ ਪਈ ਆ। ਮੰਮੀ ਦੁਬਾਰਾ ਲੱਗੇ ਆ ਚਾਹ ਬਣਾਉਣ। ਦੁੱਧ ਹੈਗਾ ਸਾਡੇ ਅੱਜ ਥੋੜਾ। ਠੀਕ ਆ। ਲਓ ਜੀ, ਚਾਵਲ ਵੀ ਪਏ ਆ ਤੇ ਕੜ੍ਹੀ ਵੀ। ਦੁਪਹਿਰ ਵਾਲੀ ਸਬਜ਼ੀ ਸਾਡੇ ਪਈ ਆ ਹਲੇ। ਤੇ ਇੱਧਰ ਪਲਕ ਵੀ ਟਿਊਸ਼ਨ ਤੋਂ ਆ ਗਈ ਆ। ਹਾਂਜੀ ਭੈਣ ਜੀ, ਕੀ ਕਰਦੇ ਹੋ?
ਬਸ ਸਟੋਰੇਜ ਖਾਲੀ ਕਰਦੀ ਹਾਂ।
ਚਲੋ ਠੀਕ ਆ ਜੀ, ਲਾ ਲਈਏ ਕੱਪੜੇ ਦੀਆਂ ਤੈਹਾਂ, ਬਣੇ ਰਹੋ ਸਾਡੇ ਨਾਲ, ਤਾਂ ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ।
ਵਾਹ ਜੀ। ਇੱਥੇ ਲਿਖਦੇ 10K। ਨਹੀਂ ਨਹੀਂ, ਉਹ ਵੱਡੀ ਕੁੜੀ ਦੇ।
ਹਾਂ ਹਾਂ, ਲਓ ਜੀ। ਪਾਏ ਅੰਦਰ ਕੇਕ ਲੈਣ। ਵੱਡੀ ਕੁੜੀ, ਦੋ ਕੁੜੀਆਂ ਮੇਰੀਆਂ। ਤੈਨੂੰ ਪਤਾ ਨਹੀਂ? ਤੈਨੂੰ ਪਤਾ ਨਹੀਂਗਾ। ਬਸ ਠੀਕ ਹੈ ਜੀ।
ਇੱਕ ਦਾ ਹੀ ਪਤਾ।
10K ਲਿਖ ਦਿੱਤਾ ਹੈ। ਨਹੀਂ ਨਹੀਂ, ਬਰਥਡੇ ਨਹੀਂ ਹੈਗਾ, ਬਰਥਡੇ ਨਹੀਂ ਹੈਗਾ। ਤੈਨੂੰ ਪਤਾ ਨਹੀਂ ਹੈਗਾ? ਪਤਾ ਨਹੀਂ ਤੈਨੂੰ?
ਨਹੀਂ, ਮੈਨੂੰ ਨਹੀਂ ਪਤਾ, ਪਲਕ ਦਾ ਹੀ ਪਤਾ ਬਸ।
ਹਾਂ, ਉਹ ਰੂਬਲ ਕੁੜੀ ਦੇ 10K ਹੋ ਗਏ। ਇਹ ਕੇਕ ਲੈ ਕੇ ਆਏ ਤੇਰੇ ਲਈ, ਜਾ ਕੇ ਦੇ ਲਾ। ਹੈ ਹੋਰ ਹੋਰ ਹੋਰ, ਚਲੋ ਖੋਲੋ, ਅੰਦਰ ਚਲੋ।
ਇੰਨੀ ਛੇਤੀ ਆ ਗਿਆ ਕੇਕ।
ਪਲਕ ਆਇਓ, ਕੇਕ ਕੱਟਣ ਲੱਗੇ। ਲਓ ਜੀ, ਦੇਖੋ ਜੀ, ਸਨੈਪਾਂ ਪੈਂਦੀਆਂ, ਕੁੜੀ ਦੀ ਖੁਸ਼ੀ ਦੇਖੋ ਅੱਜ।
ਪੱਲੂ ਆ ਜਾ।
ਕੇਕ ਲੈ ਕੇ ਆਏ ਅਸੀਂ 10K ਦਾ। ਲਓ ਜੀ, ਹੁਣ ਆਪਾਂ ਕੱਟਦੇ ਹਾਂ ਜੀ ਕੇਕ। ਪਾਓ ਪਾਓ, ਸਨੈਪਾਂ ਪਾਓ, ਜਿੰਨੀਆਂ ਮਰਜ਼ੀ ਪਾਓ। ਤੇ ਚਲੋ ਬਣੇ ਰਹੋ ਜੀ ਸਾਡੇ ਬਲੌਗ ਨਾਲ, ਕੱਟਦੇ ਹਾਂ ਜੀ ਕੇਕ, ਫਿਰ ਮਿਲਦੇ ਹਾਂ ਜੀ। ਇੱਧਰ ਹੋ ਗਿਆ ਜੀ ਕੁੜੀ ਦੇ 10K complete ਤੇ ਲੱਗੇ ਆ ਜੀ ਕੇਕ ਕੱਟਣ। ਚਲੋ ਕੱਟੋ, ਬੈਠੋ ਨਾਲ, ਸਾਹਮਣੇ ਆਓ ਸਾਰੇ ਜਾਣੇ।
ਬੈਠਾ ਕਿ ਖੜੇ ਹੋ?
ਚੱਲ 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 ਚੱਲ, ਕੱਟ ਕੱਟ, ਜਲਦੀ ਜਲਦੀ ਜਲਦੀ।
ਮਾਂ ਚਲੋ ਆਜੋ।
ਮੈਂ ਇੱਥੇ ਬੈਠੀ।
Happy 10K।
Happy 10K।
Happy 10K।
Thank you.
ਆ ਚਲੋ।
ਕੱਟ ਕੱਟ ਜਲਦੀ।
ਕੱਟ ਕੇ, ਹਾਂ।
Happy 10K ma'am.
ਉਹਨੇ ਵੀ ਨਹੀਂ ਪਤਾ ਲੱਗਾ ਸ਼ੂਟਿੰਗ। ਓਏ ਬਾਬਾ ਜੀ ਲਈ ਕੱਢਣਾ ਪਹਿਲਾਂ।
ਇੱਥੇ ਰੱਖ ਪਹਿਲਾਂ।
ਖਾ ਨਹੀਂ ਸਕਦੇ।
ਹਾਂ, ਇੱਥੇ ਰੱਖੋ ਪਹਿਲਾਂ।
ਇਹ ਆਪਾਂ ਕੱਢਣਾ।
ਚਲੋ ਜੀ।
ਚਲੋ ਆਇਓ, ਦੁਬਾਰਾ ਬਣਾਇਓ, ਫੇਰ ਖਵਾ।
ਚਲੋ ਠੀਕ ਹੈ ਜੀ, ਹੁਣ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਹੁਣ ਕੇਕ ਕੂਕ ਖਾ ਕੇ ਫਿਰ ਮਿਲਦੇ ਆ ਜੀ। ਕੁੜੀ ਨੂੰ ਖਵਾਉਣ ਲੱਗੇ ਕੇਕ। ਚਲੋ ਜੀ।
ਚਲੋ ਜੀ।
ਲਓ ਜੀ, ਹੈਪੀ 10K ਜੀ।
Happy 10K।
ਬਹੁਤ ਬਹੁਤ ਮੁਬਾਰਕਾਂ, ਇਦਾਂ ਹੀ ਤਰੱਕੀ ਕਰੋ। ਛੇਤੀ 20, ਛੇਤੀ 30, ਛੇਤੀ 40 ਤੇ ਆਪਾਂ ਬਹੁਤ ਛੇਤੀ ਛੇਤੀ 50K ਦਾ ਵੀ ਕੇਕ ਕੱਟੀਏ। ਲਓ ਜੀ, ਓਹ ਦੇਖੋ ਜੀ।
ਫੜ। ਚਲੋ।
ਚਲੋ ਜੀ।
ਤੁਹਾਨੂੰ ਤਰੱਕੀਆਂ ਦੇ।
ਆਪਾਂ 50K ਦਾ ਵੀ ਛੇਤੀ ਛੇਤੀ ਕੱਟੀਏ। ਨਾ ਪੱਲੂ।
10K।
ਬਸ ਬਸ।
10K ਵੀ ਲੈ, ਕੇ ਵੀ ਲੈ।
ਲਓ ਜੀ, ਦੇਖੋ।
ਪੱਲੂ।
ਓਹੋ, ਕੀ
ਲਿਖਣਾ ਹੀ ਆ, ਫੋਟੋ ਖਿੱਚਣੀ ਇਹਦੀ।
ਚੱਲ ਕੋਈ ਨੀ, ਲਾ ਲਾ ਹੁਣ।
ਉਹ ਪੋਸਟ ਪਾਈ ਇਦਾਂ ਖਿੱਚ ਕੇ।
ਚਲੋ।
ਲਿਖਿਆ ਨਹੀਂ ਸਹੀ ਰਹਿਣ ਦੇ।
ਤੇ ਰਹਿਣ ਦਿਓ, ਰਹਿਣ ਦਿਓ, ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ ਹੁਣ। ਹਾਂਜੀ, ਲਓ ਜੀ, ਇੱਧਰ ਆਪਾਂ ਕੇਕ ਕੂਕ ਕੱਟ ਕੇ ਹੋਏ ਆ ਫ੍ਰੀ ਸਾਰੇ ਜਣੇ। ਲਓ ਜੀ, ਕੇਕ ਵੀ ਸਾਰਿਆਂ ਨੇ ਖਾ ਲਿਆ ਆ। ਤੇ ਕੁੜੀਏ, ਤੈਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ। ਹਾਂਜੀ, ਤੁਸੀਂ ਕਰੋ ਜੀ ਬਲੌਗ the and.
ਚਲੋ ਹਾਂਜੀ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਾ। ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਨਵੇਂ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.